ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸ਼ੀਸ਼ ਮਹਿਲ ਬਣਾ ਲਿਆ ਜੀ। 50 ਨੰਬਰ ਕੋਠੀ ਨੂੰ ਕਹਿੰਦੇ ਸ਼ੀਸ਼ ਮਹਿਲ ਬਣਾ ਲਿਆ ਤੇ ਇਹ ਜਿਹੜਾ ਸ਼ੀਸ਼ ਮਹਿਲ ਹੈ, ਉਹਨਾਂ ਦੇ ਮੁਤਾਬਕ ਇੱਥੇ ਕੇਜਰੀਵਾਲ ਆ ਕੇ ਰਹਿੰਦੇ ਆ। ਮੈਂ ਅੱਜ ਇਹ ਗੱਲ ਬਿਲਕੁਲ ਸਾਫ਼ ਕਰ ਦੇਣੀ ਚਾਹੁੰਦਾ, ਕਲੀਅਰ ਕਰ ਦੇਣੀ ਚਾਹੁੰਦਾ ਕਿ ਮੇਰੇ ਕੋਲ ਕਾਗਜ਼ ਨੇ। ਇਹ ਲੈਟਰ ਜਿਹੜਾ ਹੈ, ਇਹ ਜਿਸ ਦਿਨ ਸਹੁੰ ਚੱਕੀ ਸੀ 16 ਮਾਰਚ 2022 ਨੂੰ, ਉਸ ਤੋਂ ਬਾਅਦ ਜਿਹੜੇ ਘਰ ਅਲਾਟ ਹੁੰਦੇ ਆ ਨਵੀਂ ਸਰਕਾਰ ਦੇ ਨਵੇਂ ਮੁੱਖ ਮੰਤਰੀ ਨੂੰ, ਮੰਤਰੀਆਂ ਨੂੰ, ਉਹਨਾਂ ਦੀ ਲੈਟਰ ਜਿਹੜੀ ਹੈ ਉਹ ਪ੍ਰੋਪਰ ਬਣ ਕੇ ਆਉਂਦੀ ਹੈ।